ਹਲਕਾ ਸਾਹਨੇਵਾਲ ਅਧੀਨ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਰਾਮਗੜ੍ਹ ਦਾ 21ਵਾਂ ਸ਼ਾਨਦਾਰ ਖੇਡ ਮੇਲਾ 30 ਨਵੰਬਰ ਨੂੰ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ ਸ਼ਾਨੋ ਸ਼ੌਕਤ ਨਾਲ ਹੋਵੇਗਾ, ਜਿਸ ਬਾਰੇ ਜਾਣਕਾਰੀ ਦਿੰਦਿਆਂ ਸਪੋਰਟਸ ਕਲੱਬ ਰਾਮਗੜ੍ਹ ਦੇ ਪ੍ਰਧਾਨ ਕਮਲ ਮਾਂਗਟ ਅਤੇ ਮਿੰਟੋ ਨੇ ਦੱਸਿਆ ਕਿ 30 ਨਵੰਬਰ ਨੂੰ ਹੋਣ ਵਾਲੇ ਇਸ ਖੇਡ ਮੇਲੇ ਦੇ ਵਿੱਚ ਇੱਕ ਪਿੰਡ ਓਪਨ ਦੀਆਂ 16 ਟੀਮਾਂ ਅਤੇ 65 ਕਿਲੋ ਦੀਆਂ 8 ਅਤੇ ਟੀਮਾਂ ਭਾਗ ਲੈਣਗੀਆਂ। ਅੱਗੇ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਰਾਮਗੜ੍ਹ ਪਹੁੰਚਣ ਲਈ। ਜਿੱਦਾਂ ਕਿ ਤੁਹਾਨੂੰ ਪਤਾ, 30 ਤਰੀਕ ਦਾ ਕਬੱਡੀ ਕੱਪ ਰਾਮਗੜ੍ਹ 'ਚ ਹੋਣ ਜਾ ਰਿਹਾ ਵਾ, ਜਿਹਦੇ ਬਾਰੇ ਸਾਰੇ ਅਖਬਾਰਾਂ 'ਚ ਆਲਰੇਡੀ ਪਤਾ ਵਾ, ਤੇ ਅਗਲੀ ਜਾਣਕਾਰੀ ਜਿਹੜੀ ਆ ਸਾਡੇ ਮੁੱਖ ਪ੍ਰਬੰਧਕ ਮਿੰਟੂ ਜੀ ਦੇਣਗੇ। ਮਿੰਟੂ ਜੀ, ਦੱਸੋ।
ਹਾਂਜੀ ਮਿੰਟੂ ਜੀ।
ਹਾਂਜੀ, 21ਵਾਂ ਸਾਲਾਨਾ ਕਬੱਡੀ ਕੱਪ ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਹੋ ਰਿਹਾ। ਜਿਵੇਂ ਕਿ ਹਰ ਸਾਲ ਇਹ ਕਬੱਡੀ ਕੱਪ ਕਰਾਇਆ ਜਾਂਦਾ। ਅਸੀਂ ਆਪਣੇ ਹੁੰਮ ਹੁਮਾ ਕੇ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇਸ ਕਬੱਡੀ ਕੱਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਕਬੱਡੀ ਕੱਪ ਨੂੰ ਵਧੀਆ ਬਣਾਇਆ ਜਾਵੇ।
ਕਿੰਨੀਆਂ ਟੀਮਾਂ ਨੇ, ਕੌਣ ਆ ਰਿਹਾ ਮੁੱਖ ਮਹਿਮਾਨ?
16 ਟੀਮਾਂ ਖੇਲਣਗੀਆਂ ਜੀ।
ਜੀ ਜੀ
ਤੇ ਆਪਣੇ ਕੈਬਨਿਟ ਮੰਤਰੀ ਸਾਡੇ ਸਾਹਨੇਵਾਲ ਹਲਕੇ ਦੇ ਹਰਦੀਪ ਸਿੰਘ ਮੁੰਡੀਆਂ ਮੁੱਖ ਮਹਿਮਾਨ ਰਹਿਣਗੇ ਜੀ।
ਜੀ ਜੀ ਓਕੇ। ਤੇ ਤਾਸ਼ ਦੇ ਮੁਕਾਬਲੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਤਾਸ਼ ਦਾ ਜੀ ਪਹਿਲਾ ਇਨਾਮ 21,000 ਰੁਪਇਆ ਰੱਖਿਆ ਜੀ। ਸਾਡੇ ਪਿੰਡ ਦੇ ਬਹੁਤ ਖਿਡਾਰੀ ਨੇ ਤਾਸ਼ ਖੇਡਦੇ ਜਿਹੜੇ, ਸਾਰਿਆਂ ਨੂੰ ਸੱਦਾ ਪੱਤਰ ਆ ਵੀ ਜ਼ਰੂਰ ਰੌਣਕਾਂ ਵਧਾਇਓ ਆ ਕੇ।
ਜੀ ਜੀ
ਹਾਂਜੀ।
ਹੋਰ ਇਲਾਕੇ ਦੇ
ਦੂਰੋਂ ਦੂਰੋਂ ਟੀਮਾਂ ਵੀ ਆ ਰਹੀਆਂ ਜੀ ਤਾਸ਼ ਦੀਆਂ।
ਜੀ ਜੀ
ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਆ ਜੀ।
ਜੀ ਜੀ
ਅਸੀਂ ਇਹ ਸਾਡਾ ਜੀ 21ਵਾਂ ਸ਼ਾਨਦਾਰ ਟੂਰਨਾਮੈਂਟ ਆ ਜੀ। ਇਹ ਇਲਾਕੇ 'ਚੋਂ ਸਿਰ ਕੱਢਵਾਂ ਸਾਡਾ ਟੂਰਨਾਮੈਂਟ ਹੁੰਦਾ ਵਾ। ਸਾਰਾ ਇਲਾਕਾ ਹੁੰਮ ਹੁਮਾ ਕੇ ਪਹੁੰਚੋ ਜੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਆ ਕੇ ਸਾਡੀ ਰੌਣਕ ਵਧਾਓ ਜੀ। ਬਸ।